Sarbjit sangrurvi ਦੀ ਕਵਿਤਾ ਨੱਚੀ ਜਾ। ਛੱਡ ਦਿਲਾ ਆਸ ਉਸਦੀ, ਉਸ ਲੱਗਦਾ ਆਉਣਾ ਵੀ ਤਾਂ ਨਹੀਂ। ਆ ਵੀ ਗਈ ਜੇ ਕਦੇ ਮੰਨ ਲੈ, ਆ ਵੀ ਗਈ ਜੇ ਕਦੇ ਮੰਨ ਲੈ, ਤੈਨੂੰ ਉਸਨੇ ਬੁਲਾਉਣਾ ਵੀ ਤਾਂ ਨਹੀਂ। ਮਾਰਨਗੇ ਮੱਥਾ ਤੇਰੇ ਨਾਲ ਹੀ, ਉਸਨੂੰ ਕਿਸੇ ਨੇ ਸਮਝਾਉਣਾ ਵੀ ਤਾਂ ਨਹੀਂ, ਉਸਨੂੰ ਕਿਸੇ ਸਮਝਾਉਣਾ ਵੀ ਤਾਂ ਨਹੀਂ। ਜਿੰਨਾ ਸਤਾਇਆ ਉਸ ਕਮਲੀ ਨੇ, ਜਿੰਨਾ ਸਤਾਇਆ ਉਸ ਕਮਲੀ ਨੇ, ਤੈਨੂੰ ਕਿਸੇ ਸਤਾਉਣਾ ਵੀ ਤਾਂ ਨਹੀਂ। ਕਿਉਂ ਰਹਿੰਦਾ ਤੂੰ ਮਹਿਲ ਸਜਾਉਂਦਾ, ਉਸ ਕਦੇ ਫੇਰਾ ਪਾਉਣਾ ਵੀ ਤਾਂ ਨਹੀਂ। ਨੱਚੀ ਗਾਈ ਜਾਵੀਂ ਬੇਸ਼ੱਕ ਦੇਖ ਦੇਖ, ਨੱਚੀ ਗਾਈ ਜਾਵੀਂ ਬੇਸ਼ੱਕ ਦੇਖ ਦੇਖ, ਉਸ ਕਦੇ ਸੰਗਰੂਰਵੀ ਮੁਸਕਰਾਉਣਾ ਵੀ ਤਾਂ ਨਹੀਂ, ਉਸ ਕਦੇ ਸੰਗਰੂਰਵੀ ਮੁਸਕਰਾਉਣਾ ਵੀ ਤਾਂ ਨਹੀਂ। ਛੱਡ ਦਿਲਾ ਆਸ ਉਸਦੀ, ਛੱਡ ਦਿਲਾ ਆਸ ਉਸਦੀ, ਛੱਡ।